ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਵਿੰਦਰ ਭੁੱਲਰ। ਦੋਸਤੋ, ਅਨੂਪਗੜ੍ਹ ਪੁਲ ਦੇ ਉੱਤੋਂ ਵੇਖੋ ਨਜ਼ਾਰਾ। ਅੱਜ ਅਨੂਪਗੜ੍ਹ ਤੇ ਮੀਂਹ ਪਿਆ ਤੇ ਬਹੁਤ ਸੋਹਣਾ ਨਜ਼ਾਰਾ ਦੇਖੋ ਸਾਹਮਣੇ। ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਤੇ ਵੇਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ। ਤੇ ਵੇਖੋ, ਬਹੁਤ ਸੋਹਣਾ ਨਜ਼ਾਰਾ। ਸਾਹਮਣੇ ਭੱਠੇ ਤੇ ਭਾਰਤਮਾਲਾ ਰੋਡ, ਰੋਡਵੇ ਬੱਸ ਆਉਂਦੀ ਹੈ ਰਾਜਸਥਾਨ ਦੀ, ਅਨੂਪਗੜ੍ਹ ਡਿਪੂ। ਤੇ ਬਹੁਤ ਘੈਂਟ ਨਜ਼ਾਰਾ ਦੇਖੋ। ਬਾਈ ਜਾਂਦਾ ਨਵਾਂ ਟਰੈਕਟਰ ਕਢਾਈ। ਤੇ ਅੱਜ ਮੀਂਹ ਪੈ ਗਿਆ ਇੱਥੇ ਤੇ ਕਾਫੀ ਸੋਹਣਾ ਨਜ਼ਾਰਾ ਬਣਿਆ ਖੜਾ। ਇੱਥੋਂ ਦੇ ਸਿਸਟਮ ਦੇ ਹਿਸਾਬ ਨਾਲ ਵੇਖ ਕੇ ਤਾਂ ਐਂ ਲੱਗਦਾ ਕਿ ਸਾਰੇ ਲੰਮਾ ਚੌੜਾ ਮੀਂਹ ਪਿਆ ਹੋਊਗਾ, ਪਰ ਸਾਡੇ ਵਾਲੇ ਏਰੀਏ 'ਚ ਤਾਂ ਮੀਂਹ ਹੈ ਨਹੀਂਗਾ। ਅਨੂਪਗੜ੍ਹ ਮੀਂਹ ਚੰਗਾ ਆ। ਪਾਣੀ ਖੜਾ ਸਾਹਮਣੇ ਤੇ ਲੋਕਾਂ ਦੇ ਪੱਠੇ ਪੁੱਠੇ ਚੰਗੇ ਖੜੇ ਆ। ਤੇ ਆਹ ਵੇਖੋ, ਥੋੜਾ ਥੋੜਾ ਰੋਡ ਤੇ ਵੀ ਖੜਾ। ਤੇ ਠੀਕ ਆ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਲਾਈਕ ਸ਼ੇਅਰ ਜਰੂਰ ਕਰਿਓ। ਧੰਨਵਾਦ।